ਨਮਸਕਾਰ ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕੁਝ ਇਹੋ ਜਿਹੀਆਂ ਚੀਜ਼ਾਂ ਬਾਰੇ ਜੋ ਰੱਖੜੀ ਤੇ ਜੇਕਰ ਕੋਈ ਧੀ ਆਪਣੇ ਪੇਕਿਆਂ ਤੋਂ ਆਪਣੇ ਸਹੁਰੇ ਘਰ ਲਿਆਉਂਦੀ ਹੈ ਤਾਂ ਉਸਦੇ ਘਰ ਦੀ ਬਰਬਾਦੀ ਤੈਅ ਹੈ। ਪਰ ਉਸ ਤੋਂ ਪਹਿਲਾਂ ਆਓ ਜਾਣਦੇ ਹਾਂ ਰੱਖੜੀ ਦੇ ਬਾਰੇ 'ਚ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੈ। ਦੋਸਤੋ, ਰੱਖੜੀ ਦਾ ਤਿਉਹਾਰ ਹਰ ਸਾਲ ਸਾਉਣ ਮਹੀਨੇ ਦੀ ਪੁੰਨਿਆ ਨੂੰ ਮਨਾਇਆ ਜਾਂਦਾ ਹੈ। ਸ਼ਾਸਤਰਾਂ 'ਚ ਇਸ ਦਾ ਵਰਣਨ ਹੈ ਕਿ ਰੱਖੜੀ ਦਾ ਤਿਉਹਾਰ ਭਦਰਾ ਕਾਲ ਵਿੱਚ ਭੁੱਲ ਕੇ ਵੀ ਨਹੀਂ ਮਨਾਉਣਾ ਚਾਹੀਦਾ। ਭਦਰਾ ਕਾਲ 'ਚ ਰੱਖਿਆ ਸੂਤਰ ਯਾਨੀ ਕਿ ਰੱਖੜੀ ਬੰਨ੍ਹਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਸ਼ਾਸਤਰਾਂ 'ਚ ਕਿਹਾ ਗਿਆ ਹੈ ਕਿ ਭਦਰਾ ਦਾ ਤਿਆਗ ਕਰਕੇ ਹੀ ਰੱਖੜੀ ਦਾ ਤਿਉਹਾਰ ਮਨਾਉਣਾ ਚਾਹੀਦਾ ਹੈ। ਇਸ ਦੇ ਨਾਲ ਹੀ ਰੱਖੜੀ ਦਾ ਤਿਉਹਾਰ ਕਿਸ ਦਿਨ ਮਨਾਇਆ ਜਾਵੇ, ਇਸ ਤੇ ਬਹੁਤ ਹੀ ਜ਼ਿਆਦਾ ਉਲਝਣ ਵਾਲੀ ਸਥਿਤੀ ਹੈ। ਦੋਸਤੋ, ਹਰ ਵਾਰ ਕਈ ਲੋਕਾਂ ਦਾ ਮੰਨਣਾ ਹੈ ਕਿ ਰੱਖੜੀ 20 ਅਗਸਤ ਨੂੰ ਮਨਾਉਣੀ ਚਾਹੀਦੀ ਹੈ ਤੇ ਉੱਥੇ ਕੁਝ ਲੋਕਾਂ ਦਾ ਮੰਨਣਾ ਹੈ ਕਿ 19 ਅਗਸਤ ਨੂੰ ਰੱਖੜੀ ਦਾ ਤਿਉਹਾਰ ਮਨਾਉਣਾ ਸ਼ੁਭ ਰਹੇਗਾ। ਤਾਂ ਅੱਜ ਅਸੀਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ ਕਿ ਰੱਖੜੀ ਦਾ ਤਿਉਹਾਰ ਕਿਸ ਦਿਨ ਮਨਾਇਆ ਜਾਏਗਾ ਤੇ ਇਸ ਦੀ ਸਹੀ ਤਾਰੀਖ ਕੀ ਹੈ, 19 ਅਗਸਤ ਜਾਂ ਫਿਰ 20 ਅਗਸਤ। ਨਾਲ ਹੀ ਅੱਜ ਅਸੀਂ ਤੁਹਾਨੂੰ ਭਦਰਾ ਕਾਲ ਦਾ ਸਮਾਂ ਵੀ ਦੱਸਾਂਗੇ, ਕਿਉਂਕਿ ਇਸ ਵਾਰ ਰੱਖੜੀ ਤੇ ਭਦਰਾ ਕਾਲ ਦਾ ਸਾਇਆ ਰਹੇਗਾ। ਇਸ ਲਈ ਰੱਖੜੀ ਬੰਨ੍ਹਣ ਦਾ ਸ਼ੁਭ ਮਹੂਰਤ ਤੁਹਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ। ਤੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਰੱਖੜੀ ਤੇ ਪੇਕੇ ਘਰੋਂ ਭੁੱਲ ਕੇ ਵੀ ਇਹਨਾਂ ਚੀਜ਼ਾਂ ਨੂੰ ਨਹੀਂ ਲਿਆਉਣਾ ਚਾਹੀਦਾ। ਦੋਸਤੋ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਉਣਾ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੋਸਤੋ, ਰੱਖੜੀ ਦਾ ਤਿਉਹਾਰ ਭਰਾ ਭੈਣ ਦੇ ਅਟੁੱਟ ਪਿਆਰ ਦਾ ਪ੍ਰਤੀਕ ਹੈ। ਇਸ ਦਿਨ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ ਤੇ ਉਸ ਦੀ ਲੰਮੀ ਉਮਰ ਤੇ ਚੰਗੀ ਸਿਹਤ ਦੀ ਕਾਮਨਾ ਕਰਦੀ ਹੈ ਤੇ ਭਰਾ ਵੀ ਹਮੇਸ਼ਾ ਆਪਣੀ ਭੈਣ ਦੀ ਰੱਖਿਆ ਕਰਨ ਦਾ ਵਚਨ ਦਿੰਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਸ਼ਾਸਤਰਾਂ 'ਚ ਭਦਰਾ ਕਾਲ 'ਚ ਰੱਖੜੀ ਬੰਨ੍ਹਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਭੁੱਲ ਕੇ ਵੀ ਭਦਰਾ ਕਾਲ ਵਿੱਚ ਕਦੇ ਵੀ ਆਪਣੇ ਭਰਾ ਨੂੰ ਰੱਖੜੀ ਨਾ ਬੰਨ੍ਹੋ। ਇਸ ਦੇ ਪਿੱਛੇ ਇੱਕ ਪੁਰਾਣੀ ਕਥਾ ਵੀ ਹੈ। ਕਿਹਾ ਜਾਂਦਾ ਹੈ ਕਿ ਲੰਕਾਪਤੀ ਰਾਵਣ ਨੇ ਆਪਣੀ ਭੈਣ ਤੋਂ ਭਦਰਾ ਕਾਲ ਹੀ ਰੱਖੜੀ ਬੰਨ੍ਹਵਾਈ ਸੀ ਤੇ ਇੱਕ ਸਾਲ ਦੇ ਅੰਦਰ ਹੀ ਉਸ ਦਾ ਵਿਨਾਸ਼ ਹੋ ਗਿਆ ਸੀ।
ਇਸ ਤੋਂ ਇਲਾਵਾ ਭਦਰਾ, ਜੋ ਕਿ ਸ਼ਨੀ ਦੇਵ ਦੀ ਭੈਣ ਹੈ, ਤੇ ਉਸ ਨੂੰ ਬ੍ਰਹਮਾ ਜੀ ਨੇ ਸ਼ਰਾਪ ਦਿੱਤਾ ਹੈ ਕਿ ਜੋ ਵੀ ਭਦਰਾ ਦੇ ਸਮੇਂ ਜਾਂ ਫਿਰ ਮੰਗਲਿਕ ਕੰਮ ਕਰੇਗਾ, ਉਸ ਦਾ ਨਤੀਜਾ ਹਮੇਸ਼ਾ ਹੀ ਅਸ਼ੁਭ ਹੋਵੇਗਾ। ਇਸ ਲਈ ਤੁਸੀਂ ਗਲਤੀ ਨਾਲ ਵੀ ਭਦਰਾ ਦੇ ਸਮੇਂ ਰੱਖੜੀ ਦਾ ਤਿਉਹਾਰ ਨਾ ਮਨਾਓ। ਰੱਖੜੀ ਦੀ ਸ਼ੁਰੂਆਤ ਦੇ ਪਿੱਛੇ ਕਈ ਕਹਾਣੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਅਨੁਸਾਰ ਭਗਵਾਨ ਕ੍ਰਿਸ਼ਨ ਨੇ ਯੁੱਧ ਦੌਰਾਨ ਅੰਗੂਠੇ ਤੇ ਸੱਟ ਲੱਗਣ ਤੇ ਦਰੋਪਤੀ ਨੇ ਇੱਕ ਕੱਪੜੇ ਦਾ ਟੁਕੜਾ ਬੰਨ੍ਹਿਆ ਤਾਂ ਭਗਵਾਨ ਕ੍ਰਿਸ਼ਨ ਨੇ ਜ਼ਰੂਰਤ ਪੈਣ ਤੇ ਮਦਦ ਕਰਨ ਦਾ ਵਾਅਦਾ ਕੀਤਾ। ਭਗਵਾਨ ਸ਼੍ਰੀ ਹਰੀ ਵਿਸ਼ਨੂੰ ਨੂੰ ਰਾਜਾ ਬਲੀ ਦੇ ਬੰਧਨ ਤੋਂ ਮੁਕਤ ਕਰਵਾਉਣ ਲਈ ਮਾਤਾ ਲਕਸ਼ਮੀ ਨੇ ਰਾਜਾ ਬਲੀ ਨੂੰ ਰੱਖੜੀ ਬੰਨ੍ਹੀ ਸੀ। ਰਾਜਾ ਬਲੀ ਨੇ ਰੱਖਿਆ ਦਾ ਵਚਨ ਦਿੱਤਾ ਤੇ ਭਗਵਾਨ ਵਿਸ਼ਨੂੰ ਮੁਕਤ ਹੋਏ ਸੀ। ਇਸ ਤਰ੍ਹਾਂ ਰੱਖੜੀ ਦਾ ਤਿਉਹਾਰ ਮਾਂ ਲਕਸ਼ਮੀ ਨਾਲ ਜੁੜਿਆ ਹੋਇਆ ਹੈ। ਦੋਸਤੋ, ਰੱਖੜੀ ਦੇ ਤਿਉਹਾਰ ਦੇ ਦਿਨ ਭੈਣਾਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀਆਂ ਹਨ ਤੇ ਉਸ ਦੀ ਲੰਮੀ ਉਮਰ ਦੀ ਕਾਮਨਾ ਕਰਦੀਆਂ ਹਨ। ਇਸ ਲਈ ਇਸ ਦਿਨ ਭਰਾ ਭੈਣ ਦੋਵੇਂ ਨਹਾ ਧੋ ਕੇ ਨਵੇਂ ਕੱਪੜੇ ਪਾਉਣ, ਪਰ ਯਾਦ ਰੱਖੋ ਕਿ ਇਹੋ ਜਿਹੇ ਸ਼ੁਭ ਮੌਕੇ ਤੇ ਕਾਲੇ ਰੰਗ ਦੇ ਕੱਪੜੇ ਬਿਲਕੁਲ ਵੀ ਨਾ ਪਾਓ। ਦੋਸਤੋ, ਰੱਖੜੀ ਤੇ ਸਭ ਤੋਂ ਪਹਿਲਾਂ ਘਰ ਦੇ ਮੰਦਰ 'ਚ ਪੂਜਾ ਪਾਠ ਹੋ ਜਾਣ ਤੋਂ ਬਾਅਦ ਭਗਵਾਨ ਗਣੇਸ਼ ਨੂੰ ਰੱਖੜੀ ਜ਼ਰੂਰ ਬੰਨੋ ਤੇ ਉਸ ਤੋਂ ਬਾਅਦ ਹੀ ਭਰਾ ਦੇ ਗੁੱਟ ਤੇ ਰੱਖੜੀ ਬੰਨੋ। ਦੋਸਤੋ, ਰੱਖੜੀ ਦਾ ਤਿਉਹਾਰ 19 ਅਗਸਤ ਭਾਵ ਸੋਮਵਾਰ ਦੇ ਦਿਨ ਮਨਾਇਆ ਜਾਵੇਗਾ। ਦੋਸਤੋ, ਇਸ ਸਾਲ ਰੱਖੜੀ ਦੇ ਦਿਨ ਭਦਰਾ ਦਾ ਸਾਇਆ ਰਹੇਗਾ ਤੇ ਇਸ ਦਾ ਸਮਾਂ ਸਵੇਰੇ 5:53 ਤੋਂ ਲੈ ਕੇ ਦੁਪਹਿਰੇ 1:32 ਤੱਕ ਰਹੇਗਾ। ਇਸ ਭਦਰਾ ਦਾ ਵਾਸ ਪਤਾਲ ਲੋਕ 'ਚ ਹੈ। ਹਾਲਾਂਕਿ ਕਈ ਵਿਦਵਾਨਾਂ ਦਾ ਮਤ ਹੈ ਕਿ ਜੇਕਰ ਭਦਰਾ ਦਾ ਸਥਾਨ ਪਤਾਲ 'ਚ ਜਾਂ ਫਿਰ ਸਵਰਗ ਲੋਕ 'ਚ ਹੈ ਤਾਂ ਉਹ ਪ੍ਰਿਥਵੀ ਤੇ ਰਹਿਣ ਵਾਲੇ ਲੋਕਾਂ ਲਈ ਅਸ਼ੁਭ ਨਹੀਂ ਹੁੰਦੀ, ਉਸ ਨੂੰ ਸ਼ੁਭ ਮੰਨਿਆ ਜਾਂਦਾ ਹੈ। ਪਰ ਕਈ ਸ਼ੁਭ ਕੰਮਾਂ 'ਚ ਪਤਾਲ ਭਦਰਾ ਨੂੰ ਨਜ਼ਰ ਅੰਦਾਜ਼ ਨਹੀਂ ਕਰਦੇ। ਦੋਸਤੋ, ਰੱਖੜੀ ਤੇ ਸ਼ਾਮ ਵੇਲੇ ਪੰਚਕ ਵੀ ਹੈ। ਰੱਖੜੀ ਵਾਲੇ ਦਿਨ ਸ਼ਾਮ ਦੇ ਸਮੇਂ ਪੰਚਕ ਲੱਗ ਰਿਹਾ ਹੈ। ਪੰਚਕ ਸ਼ਾਮ 7 ਵਜੇ ਸ਼ੁਰੂ ਹੋਵੇਗਾ ਤੇ ਅਗਲੇ ਦਿਨ ਸਵੇਰੇ 5:53 ਤੱਕ ਰਹੇਗਾ। ਪੰਚਕ ਸੋਮਵਾਰ ਨੂੰ ਲੱਗ ਰਿਹਾ ਹੈ, ਜੋ ਕਿ ਰਾਜ ਪੰਚਕ ਹੋਵੇਗਾ, ਜਿਸ ਨੂੰ ਅਸ਼ੁਭ ਨਹੀਂ ਮੰਨਿਆ ਜਾਂਦਾ, ਇਹ ਸ਼ੁਭ ਹੁੰਦਾ ਹੈ। ਦੋਸਤੋ, ਰੱਖੜੀ ਦਾ ਸ਼ੁਭ ਮਹੂਰਤ 19 ਅਗਸਤ ਨੂੰ ਦੁਪਹਿਰੇ 1:30 ਤੋਂ ਲੈ ਕੇ ਰਾਤ 9:08 ਤੱਕ ਹੈ। ਉਸ ਦਿਨ ਰੱਖੜੀ ਬੰਨ੍ਹਣ ਲਈ 7 ਘੰਟੇ 38 ਮਿੰਟ ਦਾ ਸਮਾਂ ਮਿਲੇਗਾ।
ਦੋਸਤੋ, ਇਸ ਗੱਲ ਦਾ ਧਿਆਨ ਰੱਖਿਓ ਕਿ ਭਦਰਾ 'ਚ ਰੱਖੜੀ ਬੰਨ੍ਹਣ ਨਾਲ ਘਰ ਪਰਿਵਾਰ ਦਾ ਨਾਸ਼ ਹੁੰਦਾ ਹੈ। ਇਸ ਲਈ ਭਰਾ ਨੂੰ ਇਸ ਸਮੇਂ ਕਦੇ ਵੀ ਰੱਖੜੀ ਨਾ ਬੰਨੋ। ਲੰਕਾਪਤੀ ਰਾਵਣ ਨੂੰ ਇਸੇ ਸਮੇਂ ਰੱਖੜੀ ਬੰਨੀ ਗਈ ਸੀ, ਇਸ ਲਈ ਉਸਦੇ ਪੂਰੇ ਕੁਲ ਦਾ ਵਿਨਾਸ਼ ਹੋ ਗਿਆ। ਇਸ ਲਈ ਸਮੇਂ ਅਨੁਸਾਰ ਹੀ ਰੱਖੜੀ ਦਾ ਤਿਉਹਾਰ ਮਨਾਓ, ਬਹੁਤ ਹੀ ਸ਼ੁਭ ਤੇ ਮੰਗਲਕਾਰੀ ਰਹੇਗਾ। ਦੋਸਤੋ, ਥੋੜਾ ਔਖਾ ਜ਼ਰੂਰ ਹੈ, ਪਰ ਇਹ ਸਮਾਂ ਤੁਹਾਡੇ ਭਰਾ ਤੇ ਤੁਹਾਡੇ ਭਰਾ ਲਈ ਸ਼ੁਭ ਰਹਿਣ ਵਾਲਾ ਹੈ। ਦੋਸਤੋ, ਕਈ ਲੋਕਾਂ ਦੇ ਇੱਥੇ ਪਰੰਪਰਾ ਹੁੰਦੀ ਹੈ ਕਿ ਉਹ ਲੋਕ ਸੂਰਜ ਛਿਪਣ ਤੋਂ ਬਾਅਦ ਰੱਖੜੀ ਦਾ ਤਿਉਹਾਰ ਨਹੀਂ ਮਨਾਉਂਦੇ, ਪਰ ਰੱਖੜੀ ਬੰਨ੍ਹਣ ਦਾ ਮਹੂਰਤ 19 ਅਗਸਤ ਨੂੰ ਰਾਤ 9:08 ਤੱਕ ਦਾ ਹੈ। ਇਸ ਕਰਕੇ ਤੁਸੀਂ ਸੂਰਜ ਛਿਪਣ ਤੋਂ ਬਾਅਦ ਵੀ ਰੱਖੜੀ ਬੰਨ੍ਹ ਸਕਦੇ ਹੋ, ਕਿਉਂਕਿ ਇਸ ਸਮੇਂ ਸ਼ੁਭ ਮਹੂਰਤ ਹੋਵੇਗਾ। ਦੋਸਤੋ, ਕਦੇ ਵੀ ਭਰਾ ਨੂੰ ਕਾਲੀ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ, ਇਸ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਭਰਾ ਦੇ ਗੁੱਟ ਤੇ ਹਮੇਸ਼ਾ ਲਾਲ ਰੰਗ ਦੀ ਹੀ ਰੱਖੜੀ ਬੰਨ੍ਹਣੀ ਸ਼ੁਭ ਮੰਨੀ ਜਾਂਦੀ ਹੈ। ਰੱਖੜੀ ਦੇ ਤਿਉਹਾਰ ਤੇ ਕਦੇ ਵੀ ਭੈਣ ਨੂੰ ਚਾਕੂ, ਛੁਰੀ ਆਦਿ ਨਹੀਂ ਦੇਣਾ ਚਾਹੀਦਾ। ਇਸ ਨਾਲ ਜ਼ਿੰਦਗੀ ਤੇ ਨਕਾਰਾਤਮਕਤਾ ਦਾ ਪ੍ਰਭਾਵ ਪੈਂਦਾ ਹੈ। ਭੈਣ ਨੂੰ ਕਦੇ ਵੀ ਚਿੱਟਾ ਕੱਪੜਾ ਤੋਹਫੇ ਵਿੱਚ ਨਹੀਂ ਦੇਣਾ ਚਾਹੀਦਾ, ਕੋਈ ਚੱਪਲ ਆਦਿ ਵੀ ਨਹੀਂ ਦੇਣੀ ਚਾਹੀਦੀ। ਧਰਮ ਸ਼ਾਸਤਰਾਂ ਅਨੁਸਾਰ ਮੰਨਿਆ ਜਾਂਦਾ ਹੈ ਕਿ ਭੈਣ ਨੂੰ ਰੱਖੜੀ ਬੰਨ੍ਹਣ ਲਈ ਭਰਾ ਦੇ ਘਰ ਖੁਦ ਜਾਣਾ ਚਾਹੀਦਾ ਹੈ। ਸ਼ਾਸਤਰਾਂ ਅਨੁਸਾਰ, ਵੇਦ ਪੁਰਾਣਾਂ ਅਨੁਸਾਰ ਮੰਨਿਆ ਜਾਂਦਾ ਹੈ ਕਿ ਜੋ ਭੈਣ ਰੱਖੜੀ ਤੇ ਖੁਦ ਨਹੀਂ ਜਾਂਦੀ ਤੇ ਭਰਾ ਆਉਂਦਾ ਹੈ, ਉਸ ਭੈਣ ਨੂੰ ਦੋਸ਼ ਲੱਗਦਾ ਹੈ। ਇਸ ਲਈ ਅਜਿਹੀ ਪ੍ਰਥਾ ਹੈ ਕਿ ਰੱਖੜੀ ਤੇ ਖਾਸ ਕਰ ਭੈਣ ਨੂੰ ਭਰਾ ਦੇ ਘਰ ਜਾਣਾ ਚਾਹੀਦਾ ਹੈ। ਫਿਰ ਭਰਾ ਚਾਹੇ ਕਿਤੇ ਵੀ ਹੋਵੇ, ਜੇਕਰ ਭਰਾ ਤੁਹਾਡੇ ਕੋਲ ਨਹੀਂ ਹੈ, ਵਿਦੇਸ਼ 'ਚ ਰਹਿੰਦਾ ਹੈ, ਤਾਂ ਆਪਣੇ ਭਰਾ ਦੇ ਨਾਮ ਦੀ ਰੱਖੜੀ ਦੀ ਥਾਲੀ, ਇੱਕ ਰੱਖੜੀ, ਮਿਠਾਈ, ਚੌਲ, ਰੋਲੀ, ਚੰਦਨ ਦਾ ਤਿਲਕ ਭਗਵਾਨ ਗਣੇਸ਼ ਨੂੰ ਆਪਣਾ ਭਰਾ ਸਮਝ ਕੇ ਉਸਦੇ ਗੁੱਟ ਤੇ ਜ਼ਰੂਰ ਬੰਨੋ। ਦੋਸਤੋ, ਰੱਖੜੀ ਤੇ ਖਾਣ ਲਈ ਕੀ ਕੀ ਬਣਾਉਣਾ ਚਾਹੀਦਾ ਹੈ, ਆਓ ਜਾਣਦੇ ਹਾਂ। ਰੱਖੜੀ ਦੇ ਸਮੇਂ ਬਿਨਾਂ ਲਸਣ ਪਿਆਜ਼ ਦਾ ਖਾਣਾ ਬਣਾਉਣਾ ਚਾਹੀਦਾ ਹੈ, ਕਿਉਂਕਿ ਇਸ ਸਮੇਂ ਦੇਵ ਸ਼ਕਤੀਆਂ ਖੁਦ ਧਰਤੀ ਤੇ ਚੱਲ ਕੇ ਆਉਂਦੀਆਂ ਹਨ। ਉਹ ਵੀ ਆਪਣੇ ਭਗਤਾਂ ਤੋਂ ਰੱਖੜੀ ਬੰਨ੍ਹਵਾਉਣ ਲਈ ਧਰਤੀ ਤੇ ਖੁਦ ਪਧਾਰਦੇ ਹਨ ਤੇ ਭੋਗ ਲਗਾਉਂਦੇ ਹਨ। ਤੇ ਜੋ ਭਰਾ ਹੁੰਦੇ ਹਨ, ਉਹਨਾਂ ਦੇ ਅੰਦਰ ਈਸ਼ਵਰ ਦਾ ਉਸ ਦਿਨ ਵਾਸ ਹੋ ਜਾਂਦਾ ਹੈ।
ਇਸ ਲਈ ਲਸਣ, ਪਿਆਜ਼, ਮਾਂਸ, ਸ਼ਰਾਬ, ਸਿਗਰਟ, ਗੁਟਕਾ ਆਦਿ ਇਸ ਦਿਨ ਕਦੇ ਵੀ ਨਹੀਂ ਖਾਣਾ ਚਾਹੀਦਾ, ਨਹੀਂ ਤਾਂ ਰੱਖੜੀ ਖੰਡਿਤ ਹੋ ਜਾਵੇਗੀ, ਭੈਣ ਦਾ ਵਰਤ ਟੁੱਟ ਜਾਵੇਗਾ। ਖਾਣੇ 'ਚ ਤੁਸੀਂ ਮਿੱਠਾ ਹਲਵਾ, ਮਿੱਠੀਆਂ ਸੇਵੀਆਂ ਘਰ 'ਚ ਬਣਾ ਸਕਦੇ ਹੋ। ਇਸ ਮੌਕੇ ਰਸੀਲੇ ਆਲੂ ਦੀ ਸਬਜ਼ੀ, ਗੋਭੀ ਦੀ ਸਬਜ਼ੀ, ਕੇਲੇ ਦੀ ਸਬਜ਼ੀ, ਚਟਪਟੇ ਗੋਭੀ ਆਲੂ ਮਟਰ, ਪੁਲਾਵ, ਪਨੀਰ ਤੇ ਖੀਰੇ ਦਾ ਰਾਇਤਾ ਬਣਾ ਸਕਦੇ ਹੋ। ਇਸ ਦਿਨ ਘਰ ਵਿੱਚ ਤਵਾ ਨਹੀਂ ਚੜਾਉਣਾ ਚਾਹੀਦਾ, ਇਹ ਅਸ਼ੁਭ ਮੰਨਿਆ ਜਾਂਦਾ ਹੈ। ਕੜਾਈ ਚੜਾ ਕੇ ਹੀ ਖਾਣਾ ਪਕਾਉਣਾ ਚਾਹੀਦਾ ਹੈ, ਇਸ ਨੂੰ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਕਿਸੇ ਨੇ ਗਲਤੀ ਨਾਲ ਭਦਰਾ ਕਾਲ 'ਚ ਆਪਣੇ ਭਰਾ ਨੂੰ ਰੱਖੜੀ ਬੰਨੀ ਹੈ ਤਾਂ ਭਦਰਾ ਦੇ ਕਹਿਰ ਤੋਂ ਕਿਵੇਂ ਬਚੀਏ, ਜਿਸ ਨਾਲ ਭਰਾ ਤੇ ਕੋਈ ਸੰਕਟ ਨਾ ਆਵੇ? ਤਾਂ ਮਾਨਤਾ ਹੈ ਕਿ ਜੇਕਰ ਅਸੀਂ ਭਦਰਾ ਦਾ ਆਦਰ ਕਰੀਏ, ਪੂਰੇ ਵਿਧੀ ਵਿਧਾਨ ਨਾਲ ਉਸ ਦੀ ਪੂਜਾ ਕਰੀਏ, ਉਸ ਦੇ 12 ਨਾਮਾਂ ਦਾ ਜਾਪ ਕਰੀਏ ਤਾਂ ਇਸ ਦੇ ਕਹਿਰ ਤੋਂ ਬਚੇ ਰਹੋਗੇ। ਤੇ ਨਾਲ ਹੀ ਮਾਂ ਲਕਸ਼ਮੀ ਦੇ ਨਾਲ ਨਾਲ ਦੂਜੇ ਦੇਵੀ ਦੇਵਤਾਵਾਂ ਦੀ ਵੀ ਪੂਜਾ ਕਰੀਏ ਤੇ ਭਰਾ ਦੀ ਰੱਖਿਆ ਦੀ ਪ੍ਰਾਰਥਨਾ ਕਰੀਏ। ਪਰ ਤੁਹਾਨੂੰ ਭਦਰਾ ਕਾਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਪੇਕੇ ਤੋਂ ਭੁੱਲ ਕੇ ਵੀ ਕਿਹੜੀਆਂ ਚੀਜ਼ਾਂ ਤੁਹਾਨੂੰ ਰੱਖੜੀ ਤੇ ਨਹੀਂ ਲਿਆਉਣੀਆਂ ਚਾਹੀਦੀਆਂ। ਦੋਸਤੋ, ਸ਼ਾਸਤਰਾਂ ਅਨੁਸਾਰ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਵਰਣਨ ਕੀਤਾ ਗਿਆ ਹੈ ਜੋ ਇੱਕ ਕੁੜੀ ਨੂੰ ਆਪਣੇ ਪੇਕੇ ਤੋਂ ਕਦੇ ਵੀ ਨਹੀਂ ਲਿਆਉਣੀਆਂ ਚਾਹੀਦੀਆਂ, ਨਹੀਂ ਤਾਂ ਉਸਦੇ ਪਤੀ ਦੀ ਬਰਬਾਦੀ ਦਾ ਉਹ ਚੀਜ਼ਾਂ ਕਾਰਨ ਬਣ ਸਕਦੀਆਂ ਹਨ। ਧੀਆਂ ਲਈ ਹਰ ਮਾਪਿਓ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਨੂੰ ਇੱਕ ਚੰਗਾ ਸਹੁਰਾ ਪਰਿਵਾਰ ਤੇ ਪਿਆਰ ਕਰਨ ਵਾਲਾ ਪਤੀ ਮਿਲੇ, ਸਹੁਰੇ ਘਰ 'ਚ ਉਹਨਾਂ ਦੀ ਧੀ ਦਾ ਮਾਨ ਸਨਮਾਨ ਕੀਤਾ ਜਾਵੇ ਤੇ ਉਸਦੇ ਸਹੁਰੇ ਪਰਿਵਾਰ ਖੁਸ਼ੀਆਂ ਹੀ ਖੁਸ਼ੀਆਂ ਹੋਣ। ਪਰ ਕਈ ਮਾਪਿਓ ਕੁਝ ਇਸ ਤਰ੍ਹਾਂ ਦੀਆਂ ਗਲਤੀਆਂ ਕਰ ਬੈਠਦੇ ਹਨ ਜਿਸ ਕਾਰਨ ਉਹਨਾਂ ਦੀ ਧੀ ਤੇ ਉਸਦੇ ਪਤੀ ਨੂੰ ਜ਼ਿੰਦਗੀ ਭਰ ਦੁੱਖ ਸਹਿਣਾ ਪੈਂਦਾ ਹੈ। ਧੀ ਨੂੰ ਦਿੱਤੀਆਂ ਗਈਆਂ ਕੁਝ ਚੀਜ਼ਾਂ ਕਾਰਨ ਉਸਦੀ ਜ਼ਿੰਦਗੀ 'ਚ ਖੁਸ਼ੀਆਂ ਦੀ ਬਜਾਏ ਦੁੱਖ ਆਉਣ ਲੱਗਦੇ ਹਨ। ਤਾਂ ਆਓ ਜਾਣਦੇ ਹਾਂ ਕਿ ਧੀ ਨੂੰ ਕਿਹੜੀਆਂ ਚੀਜ਼ਾਂ ਗਲਤੀ ਨਾਲ ਵੀ ਨਹੀਂ ਦੇਣੀਆਂ ਚਾਹੀਦੀਆਂ। ਦੋਸਤੋ, ਧੀ ਨੂੰ ਕਦੇ ਵੀ ਮਿਰਚਾਂ ਨਾ ਦਿਓ, ਇਸ ਨਾਲ ਉਸਦੇ ਵਿਆਹੁਤਾ ਜੀਵਨ 'ਚ ਕੜਵਾਹਟ ਫੈਲ ਜਾਵੇਗੀ। ਇਸ ਨਾਲ ਪਤੀ ਪਤਨੀ ਦੇ ਰਿਸ਼ਤੇ 'ਚ ਤਕਰਾਰ ਆਉਂਦੀ ਹੈ। ਤੁਸੀਂ ਆਪਣੀ ਧੀ ਨੂੰ ਫਲ, ਸੁੱਕੇ ਮੇਵੇ ਦੇ ਸਕਦੇ ਹੋ, ਇਹ ਸ਼ੁਭ ਮੰਨੇ ਜਾਂਦੇ ਹਨ। ਲੋਕ ਧੀ ਨੂੰ ਚੁੱਲ੍ਹਾ ਦਿੰਦੇ ਹਨ ਜੋ ਕਿ ਨਹੀਂ ਦੇਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਪਰਿਵਾਰ ਵਾਲਿਆਂ ਤੋਂ ਆਪਣਾ ਚੁੱਲ੍ਹਾ ਅਲੱਗ ਕਰ ਲੈਂਦੀ ਹੈ।
ਧੀ ਨੂੰ ਭੁੱਲ ਕੇ ਵੀ ਤੇਜ਼ ਧਾਰ ਵਾਲੀ ਚੀਜ਼ ਨਾ ਦਿਓ। ਇਸ ਦਾ ਮਤਲਬ ਹੈ ਕਿ ਤੁਸੀਂ ਉਸਦੇ ਰਿਸ਼ਤਿਆਂ ਨੂੰ ਘੁਲਣ ਮਿਲਣ ਤੋਂ ਰੋਕ ਰਹੇ ਹੋ। ਤੁਸੀਂ ਆਪਣੀ ਧੀ ਨੂੰ ਮਿੱਠੀ ਚੀਜ਼ ਦੇ ਸਕਦੇ ਹੋ। ਇਸ ਤੋਂ ਇਲਾਵਾ ਧੀ ਨੂੰ ਭੁੱਲ ਕੇ ਵੀ ਅਚਾਰ ਨਾ ਦਿਓ, ਉਸ ਨਾਲ ਰਿਸ਼ਤਿਆਂ 'ਚ ਖਟਾਸ ਆਉਂਦੀ ਹੈ, ਜਦਕਿ ਤੁਸੀਂ ਖਾਣ ਪੀਣ ਦੀਆਂ ਬਾਕੀ ਚੀਜ਼ਾਂ ਦੇ ਸਕਦੇ ਹੋ। ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਲੈਣਾ ਤਾਂ ਕਿ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।